ਲਓ, ਪਾਣੀ ਲਾਓ ਬਈ।
ਆ ਮਾੜਾ ਜਿਹਾ ਪੈਰ।
ਲੱਡੂਆਂ ਦੀ ਵੇਟ 'ਚ ਬੈਠਾ?
ਹਾਂ, ਹਾਂ।
ਕਿੰਨੇ ਖਾਣੇ ਆ?
ਖਾ ਲਾਂਗੇ ਪੰਜ ਚਾਰ।
ਤੈਂ ਲੱਡੂ ਲੈਣੇ ਆ ਕੀਤੂ ਦੇ ਮੁੰਡਿਆ?
ਲੱਡੂ ਖਾਏਂਗਾ ਨਾ? ਹਾਂ ਓਏ।
ਹੈਪੀ, ਮੈਂ ਆਈ ਬੈਠੀ ਆ ਬਈ।
ਮਿੰਟ ਦੋ ਠਹਿਰ ਜਾ, ਮੈਨੂੰ 2 ਮਿੰਟ ਦੀ ਵੀਡੀਓ ਬਣਾ ਲੈਣ ਦੇ। ਕਿਉਂ ਨਾਨੀ, ਲੱਡੂ ਖਾਣੇ ਆ? ਓਏ ਹਾਂ ਬਈ। ਕਿਉਂ ਜੀ, ਕਿਵੇਂ ਹੋ? ਠੀਕ ਆ, ਠੀਕ ਆ, ਵਧੀਆ। ਹਾਂ, ਆਹ ਹੁੰਦਾ ਘੋੜਾ ਬੈਲੀ ਆ ਇਹ, ਹਨਾ ਬੈਲੀਆ? ਆ ਵੀ ਇਹ ਜਿੰਦੇ ਵਰਗੇ ਬੈਠੇ ਆ। ਕਿਉਂ ਜਿੰਦਿਆ? ਆ ਨਾਨੂ ਹੋਰੀਂ ਬੈਠੇ ਆਪਣੇ, ਆਪ ਵੀ ਬੈਲੀ ਬੰਦਾ ਤਾਜੋ ਦਾ।
ਕਿਹੜਾ ਤੁਹਾਡੇ ਵਾਲਾ ਓਏ?
ਹਾਂ, ਇਹ ਕੰਮ ਚੱਲ ਰਿਹਾ ਗਾਈਆਂ ਦਾ। ਇਹ ਬਫੈਲੋਸ ਬੈਠੀਆਂ, ਗੋਟਸ। ਨਾ ਨਾ, ਇਹ ਤਾਂ ਵੀਡੀਓ ਬਣ ਰਹੀ ਆ। ਨਾ ਨਾ, ਊਂ ਹੀ ਵੀਡੀਓ ਬਣਾ ਰਿਹਾ।
ਇਹ ਕੱਦੂ ਦੇ ਕੱਟੇ ਬੈਠੇ ਆ ਸਾਰੇ। ਅੱਜ ਜਨਰੇਟਰ ਲਾਇਆ, ਕਈ ਵਾਰ ਰਾਤ ਨੂੰ ਲਾਈਟ ਭੱਜ ਜੇ, ਔਖਾ ਹੋ ਜਾਂਦਾ ਫਿਰ। ਇਹ ਡੈਕੋਰੇਸ਼ਨ ਕਰੀ ਆ ਘਰ ਦੀ, ਦੀਪਮਾਲਾ ਲਾਈ ਆ।
ਚਾਰਜ ਲੈ ਕੇ ਬਣਾ ਲਓ ਯਾਰ, ਕਦ ਮਰਜ਼ੀ ਬਣਾ ਲਓ। ਕਿੱਥੋਂ ਚੱਲੂਗੀ, ਚਲਾ ਲਓ। ਆ ਮੈਂ ਤੁਹਾਨੂੰ ਦੱਸ ਦਿੰਦਾ ਯਾਰ।
ਆਹ ਪੱਠੀ। ਹਾਂ, ਇਹ ਚਲਾ ਲੈ ਕੇ। ਆਹ ਗਾਲੜੀ ਬੰਦਾ, 10 ਜਣਿਆਂ ਨੂੰ ਗੱਲ ਨਹੀਂ ਕਰਨ ਦਿੰਦਾ ਇਹ। ਆਹ ਹੀਰੇ ਦਾ ਕੱਦੂ ਆ, ਉਹ ਜਰਨੈਲ ਦਾ ਕੱਦੂ ਆ।
ਮੁੰਡਾ ਉਹ ਮਾਇਆ ਨਹੀਂ, ਮੁੰਡਾ ਚਾਚਾ ਕੱਲ੍ਹ ਵੀ ਆਈ ਆ। ਕੱਲ੍ਹ ਆਈ ਆ। ਉਹ ਨਹੀਂ ਆਇਆ ਉਹਨਾਂ ਦੇ ਕੋਈ। ਉਹ ਆਉਣਗੇ। ਅੱਛਾ, ਚਲੋ।
ਬੰਨ੍ਹ ਲਈ ਬਾਬਾ ਪੱਗ? ਪੱਗ ਬੰਨ੍ਹ ਲਈ?
ਪੱਗ ਮੈਂ ਠਹਿਰ ਕੇ ਬੰਨ੍ਹੂੰ।
ਘੋੜਾ ਬਾਈ ਜੀ ਕਿੱਧਰ ਤੁਰਿਆ ਫਿਰਦਾ? ਲਓ ਵੀ, ਟੈਂਟ ਲੱਗ ਚੁੱਕਿਆ ਆਪਣੇ, ਤਿਆਰੀਆਂ ਹੋ ਚੁੱਕੀਆਂ।
ਉਹ ਤੂੰ ਭਾਗ ਜਾ ਹੁਣ ਮੂਵੀ।
ਓ ਚਾਹ ਫੜਾਈ ਚੱਲ ਸਾਰਿਆਂ ਨੂੰ, ਗੱਲਾਂ ਬਾਹਲੀਆਂ ਮਾਰਦਾ ਤੂੰ।
ਇਹਦਾ ਮੈਂ ਸਨੇ ਠੀਕਰੇ ਤੇ ਠੋਕੂਗਾ ਚੱਕ ਕੇ।
ਠੀਕ ਆ ਯਾਰ, ਵਧੀਆ ਲੋਟ ਆ।
ਕਰਨ ਕਾਰਨ ਸਰਬ ਸੋਈ ਧਿਆਇਓ, ਗੁਰ ਅਮਰਦਾਸ ਤੈ ਪਾਇਓ। ਤਾਰਿਓ ਸੰਸਾਰ, ਤਾਰਿਓ ਸਾਗਰ ਸੰਸਾਰ, ਤੈ ਤਾਰਿਓ ਸੰਸਾਰ ਅਗਮ ਤੁਲਾ ਹਰ ਨਾਮ ਗੁਰੂ ਮੁਖ ਪਾਇਆ। ਜਗ ਜਨਮ ਮਰਨ ਭਗਾਇਆ, ਹੀਐ ਪ੍ਰਤੀਤ ਪ੍ਰਤੀਤ।
ਹੀਰੇ ਦਾ ਕੱਦੂ ਰੇੜ ਤੇ।
ਪਈ ਤਜ ਮਾਇਆ ਮੋਹ ਲੋਭ ਅਰ ਲਾਲਚ ਕਾਮ ਕ੍ਰੋਧ ਕੀ ਬਿਰਥਾ ਗਈ।
ਹਾਂ ਵੀ ਹੀਰੇ ਦੇ ਕੱਦੂ ਕਿਵੇਂ ਆ? ਲੋਕਦਾ ਕਾਹਨੂੰ ਆ?
ਪਰਮ ਸੁਖ ਸੁਖ ਪਿਆਰ ਦੁਰਦੁਸ਼ਟ ਕਾਰਨ ਕਰਨੰ ਸਤਿਗੁਰ ਗੁਰ ਸੇਵ ਲਖ ਜਾ ਕੀ ਸ੍ਰੀ ਰਾਮਦਾਸ ਤਾਰਨ ਤਰਨੰ।
ਤਾਰੋ ਸੰਸਾਰ ਅਗਮ ਤਰੋ ਸਾਗਰ ਤੁਲਹਾ ਹਰ ਨਾਮ ਗੁਰੂ ਮੁਖ ਪਾਇਆ, ਜਗ ਜਨਮ ਮਰਨ ਭਗਾਏ ਆਈ ਹੀ ਪ੍ਰਤੀਤ।
ਆ ਦੇਖ, ਸਾਰਾ ਕੱਪੜੇ ਪਾਉਣ ਦੀ ਵਧੀਆ ਥਾਂ।
ਪ੍ਰਤੀਤ ਹੀ ਆਈ ਜਗ ਕੈਤਨ ਕੋ ਪਗੜੀ ਉਤ ਪਈ ਤਜ ਮਾਇਆ ਲੋਭ।
ਛਾਤੀ ਉੱਤੇ ਚਾਕੂ ਨਾਲ ਲਿਖਿਆ ਪ੍ਰੀਤੀ ਕੁਲਵਿੰਦਰ ਸਾਹਿਬ।
ਲਿਖਿਆ ਪ੍ਰੀਤੀ ਕੌਰ।
ਤਜ ਮਾਇਆ ਮੋਹ ਕਾਮ ਕ੍ਰੋਧ ਕੀ ਵਰਤਾ ਗਈ।
ਤੂੰ ਜਾ ਕੇ ਉਹਨਾਂ ਇੰਜਨ ਸਟਾਰਟ ਕਰਾ।
ਤੀਨ ਭਵਨ ਪਰ ਪਰਿਓ ਸੋਈ ਆਪਣ ਸਰਸ ਕੀਓ ਨਾ ਜਗਤ ਕੋਈ, ਆਪਣੇ ਆਪ ਆਪਿਓ ਪਾਇਓ।
ਆ ਕਿਉਂ ਨਾਨਾ ਉੱਠਿਆ ਨਹੀਂ?
ਸੁਰ ਨਰ ਅਸੁਰ ਅੰਤ ਨਹੀਂ ਪਾਇਓ, ਪਾਇਓ ਨਹੀਂ ਅੰਤ ਸੁਰੈ ਅਸੁਰੈ ਨਰ ਗਣ ਗੰਧਰਵ ਗ੍ਰੰਥ ਕਰੇ।
ਆ ਜਾ, ਉੱਠ ਖੜ।
ਅਵਿਨਾਸੀ ਅਚਲ ਅਜੂਨੀ ਸੰਭਵ ਪਰਕੋਤਮਾ ਪਰ ਪਰੇ ਕਰਨ ਕਾਰਨ ਸਦਾ ਸੋਈ ਸਰਬ ਜੀਵਨ ਤੈ।
ਇਹ ਹੀਰੇ ਦਾ ਕੱਦੂ ਇੰਜਣ ਸਟਾਰਟ ਕਰ ਰਿਹਾ, ਦੇਖੋ।
ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ।
ਚੱਲ ਚੱਲ ਚੋਪੜਾ, ਟੱਸ ਬੰਦਾ ਮੈਂ, ਖਿੱਚ ਖਿੱਚ।
ਸਤਿਗੁਰ ਨਾਨਕ ਭਗਤ ਕਰੀ ਇੱਕ ਮਨ ਤਨ ਮਨ ਧਨ ਗੋਬਿੰਦ ਦਿਓ।
ਹੈ ਨਹੀਂ ਬਾਤ ਤੂੰ ਜ਼ੋਰ ਤੇਰੇ ਚ।
ਅੰਗਦ ਅਨੰਤ ਮੂਰਤ ਨਿਜ ਧਾਰੀ। ਅਗਮ ਗਿਆਨ ਰਸ ਰਸਿਓ।
ਕਹਿੰਦਾ ਆਟਾ ਗੁੰਨ ਪਹਿਲਾਂ।
ਗੁਰ ਅਮਰਦਾਸ ਕਰਤਾਰ ਕੀਓ ਬਸ ਬਾਹੋ ਬਾਹੋ ਕਰਤੇ ਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਨਾਰਦ ਤੂੰ ਪਹਿਲਾਦ ਸੁਦਾਮਾ ਪਉ ਭਗਤ ਹਰ ਕੇ ਜੋ ਗਣੰ। ਅਮਰੀਕ ਜਯਦੇਵ ਤਰਲੋਚਨ ਨਾਮਾ ਅਵਰ ਕਬੀਰ ਪਰੰ। ਤਿਨ ਕੋ ਅਵਤਾਰ ਭਉ ਕਰ ਤਿਨ ਕੋ ਜਸ ਜਗ ਪਰ ਪਰਛਾਇ। ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਮਨਸਾ ਕਰ ਸਮਰੰਤ ਤੁਝੇ ਨਰ ਕਾਮ ਕ੍ਰੋਧ ਮਿਟੋ ਜੋ ਕੇਲੰ। ਬਚੋ ਕਰ ਸਮਰੰਤ ਤੁਝੇ ਦੁਖ ਦਰਦ ਮਿਟੋ ਜੋ ਖਿਨੰ।
ਓ ਸੰਧੂ ਵਾਲੇ, ਤੂੰ ਬਾਅਦ ਚ ਵੀਡੀਓ ਬਣਾ ਲਈ ਬਾਈ ਬਣ ਕੇ। ਗਲਾਸ ਚੱਕ ਲਿਆ ਯਾਰ। ਓਏ ਇਹਨੂੰ ਰੋਕ ਲਾ।
ਕਰ ਲਵ ਕਰ ਜਸ ਗਾਓ।
ਤੇਰੇ ਪਿਆਰ ਵਿੱਚ ਹੋ ਗਿਆ ਸਦਾਈ ਸੋਹਣੀਏ।
ਸ੍ਰੀ ਗੁਰੂ ਰਾਮਦਾਸ ਜੈ ਜੈ।
ਮੇਰੇ ਕੋਲ ਕਿਸੇ ਟਰੈਕਟਰ ਦੀ ਚਾਬੀ ਨਹੀਂ।
ਚਾਬੀ ਹੈ ਨਹੀਂ ਵਿੱਚ।
ਜਿੰਦਿਆ ਤੇਰੀ ਲੇਟ ਡਿਊਟੀ ਆ ਬਾਈ। ਇਹਦਾ ਹੈਗਾ ਮੋਟੀ।
ਦੱਸ ਦੇ, ਦੱਸ ਦੇ ਕਿਉਂ ਆਇਆ?
ਓਏ ਕਮਲ, ਟਰੈਕਟਰ ਦੀ ਚਾਬੀ
ਹੋ ਜਾ ਹਰਮਨ ਭੋਗ
ਉੱਠ ਖੜਾ ਜੋਈ।
ਖਰਾਬ ਹੋਇਆ ਨਾ ਬਹੁਤ ਮਾੜੇ ਜਿਹੇ ਪਿੱਛੇ।
ਸਤਿਗੁਰ ਪਿਤਾ ਸਤਿਗੁਰ ਆਏ, ਸਤਿਗੁਰ ਭੇਟੋ ਮਾਲ ਪਾਏ। ਖੇਲ ਖੇਲ ਰਤਨ ਸੀਜੈ, ਮਨਮੁਖ ਪਾਤਰ ਸਹਿ ਨ ਭੀਜੈ। ਕਰਨ ਪੁਲਾਰ ਕਰੇ ਬਹੁ ਤੇਰੇ, ਨਰਕ ਸੁਰਗ ਅਵਤਾਰਾ। ਮਨੁ ਭਾਵੇ ਨਾਮ ਵਿਸਾਰ ਕਹਾਂ ਸੁਖ ਪਾਵੇ। ਤ੍ਰੈ ਗੁਣ ਅੰਤਰ ਖਪੇ ਖਪਾਵੇ, ਨਾਹੀ ਭਾਵ ਉਤਾਰਾ ਹੈ। ਕੂਕਰ ਸੂਕਰ ਕਹੀਐ ਕੁੜਿਆਰਾ ਭੌਂਕ। ਹਰ ਹਰ ਨਾਮ ਤੁਸੋ ਰਸਨੀ ਫੌਜ ਗੁਰੂ ਕਾ ਕਿਆ ਕਰ ਦਰਸ਼ਨ ਦੇਖ ਮਿਲੇ ਬੈਰਾਗੀ ਮਨ ਮਨਸਾ ਮਾਨਸ ਮਾਤਾ ਹੈ। ਰਾਮ ਨਾਮ ਗੁਰ ਬਚਨੀ ਬੋਲੇ ਸੰਤ।
ਜਾਨੋ ਰੰਗ ਰਲਾਵੋ ਅੰਤ ਕਾਲ ਜੋੜ ਨ ਸਕੈ ਹਰ ਬੋਲੋ ਰਾਮ ਪਿਆਰਾ। ਮਨੇ ਸਮਾਈ ਉਹ ਕਰਤਾ ਠਾਕੁਰ ਕੋ ਕਰ ਆਪਣੇ ਗੁਰ ਕਾਟੇ ਕਾਟਨਾਰਾ। ਹਰ ਮੁਖ ਹਲ ਗੁਣ ਗਤੀ ਨਾਨਕ ਰਾਮ ਨਾਮ ਉਤਮਾ ਹਰ ਬਖਸ਼ੇ ਪਾਰ ਉਤਾਰਾਏ। ਮਾਰੂ ਮਹੱਲਾ ਪਹਿਲਾ। ਸਤਿ ਪ੍ਰਭੂ ਤੁਮਾਰੀ।
ਲੰਗਰ ਦੀ ਸੇਵਾ। ਪ੍ਰਸ਼ਾਦਾ ਦਿਓ ਜੀ, ਦੋ ਦੇ ਦਿਓ।